ਲਾਇਸੈਂਸ ਜਦੋਂ ਕੋਈ ਕਾਰ ਗੱਡੀ ਚਲਾਉਣੀ ਉਹਦਾ ਵੀ ਜ਼ਰੂਰੀ, ਕੋਈ ਕੰਮ ਧੰਦਾ ਕਰਨਾ ਉਹਦਾ ਵੀ ਜ਼ਰੂਰੀ, ਪਰ ਮੁਲਕ ਉੱਦਾਂ ਦਾ ਵੀ ਇੱਥੇ ਜੋ ਮਰਜ਼ੀ ਤੁਸੀਂ ਬਣਾ ਲਓ, ਜਾਅਲੀ ਜੂਲੀ ਕੰਮ ਸਾਰੇ ਹੋ ਜਾਂਦੇ ਆ। ਅਤੇ ਕੋਈ ਜਾਅਲੀ ਲਾਇਸੈਂਸ ਬਣਾਉਣ ਦਾ ਮਸਲਾ ਵੀ ਸਾਹਮਣੇ ਆਇਆ, ਕੀ ਖਬਰ ਹੈ ਜੀ ਪੂਰੀ ਇਹ?
ਇਹ ਤਾਂ ਦੇਖੋ, ਹਥਿਆਰਾਂ ਵਾਲੇ ਬੜੇ ਬੜੇ ਕਾਂਡ, ਸਭ ਤੋਂ ਵੱਡਾ ਕਾਂਡ ਫਿਰੋਜ਼ਪੁਰ ਜ਼ਿਲ੍ਹੇ 'ਚ ਅੱਜ ਤੋਂ ਕਈ ਸਾਲ ਪਹਿਲਾਂ ਅਸੀਂ ਸੁਣਿਆ ਸੀਗਾ।
ਜੀ।
ਕਈ ਸਾਲ ਪਹਿਲਾਂ, ਤੇ ਮੁੜ ਕੇ ਉਹਦੀਆਂ ਤਾਰਾਂ ਉਹ ਹਰਿਆਣੇ ਤੱਕ ਜੁੜ ਗਈਆਂ।
ਜੀ।
ਇਸ ਤਰ੍ਹਾਂ ਹੁੰਦਾ ਰਿਹਾ।
ਜੀ।
ਵੇਲੇ ਕੁਵੇਲੇ ਇਸ ਤਰ੍ਹਾਂ ਦੀਆਂ ਖਬਰਾਂ ਬਾਹਰ ਨਿਕਲਦੀਆਂ, ਕਈ ਵਾਰ ਦੱਬੀਆਂ ਵੀ ਜਾਂਦੀਆਂ। ਇਹ ਹੁਣ Tarn Taran ਚੋਂ ਨਿਕਲਿਆ, ਕਾਫੀ ਵੱਡਾ ਰੈਕਟ ਸੀ ਕਿ ਇਹਨਾਂ ਨੇ ਰਲ ਰਲਾ ਕੇ, ਜਿਵੇਂ ਸੇਵਾ ਕੇਂਦਰ ਦੇ ਵਿੱਚ ਕੋਈ ਬੈਠਾ ਸੀਗਾ ਬੰਦਾ, ਸਰਕਾਰੀ ਮੁਲਾਜ਼ਮ, ਉਹ ਗਾਂਹ ਦੂਜਿਆਂ ਨਾਲ ਰਲਿਆ ਗਲਿਆ ਸੀਗਾ।
ਜੀ। ਜੀ ਜੀ ਜੀ। ਜੀ।
ਉਹ ਇਸ ਤਰ੍ਹਾਂ ਮਤਲਬ ਕਿ ਸ਼ਿਕਾਰ ਲੱਭਦੇ ਸੀਗੇ ਕਿ ਬਾਈ ਤੈਨੂੰ ਨਾ ਉਹ ਪਿਸ਼ਾਬ ਦਾ ਨਮੂਨਾ ਦੇਣ ਦੀ ਜ਼ਰੂਰਤ ਹੈ, ਨਾ ਪੁਲਿਸ ਵੈਰੀਫਿਕੇਸ਼ਨ ਦੀ ਜ਼ਰੂਰਤ ਹੈ, ਕਿਉਂਕਿ ਲਾਇਸੈਂਸ ਜਿਹੜੇ ਆ ਉਹ ਇਹਨਾਂ ਨੇ ਨਾ ਕਰੜੇ ਕਰ ਦਿੱਤੇ, ਹੁਣ ਛੇਤੀ ਕੀਤਿਆਂ ਬਣਦਾ ਨਹੀਂ ਲਾਇਸੈਂਸ।
ਹੂੰ। ਜੀ।
ਤੇ ਉਹਦੇ ਵਾਸਤੇ ਦਲਾਲੀ ਸਿਸਟਮ ਜਿਹੜਾ ਫਿਰ ਤੁਹਾਨੂੰ ਪਤਾ ਹੈ, ਉਹ ਉਪਜ ਪੈਂਦਾ।
ਬਿਲਕੁਲ।
ਜਦੋਂ ਕੋਈ ਵੀ ਚੀਜ਼ ਜਿਹੜੀ ਆ ਔਖੀ ਬਣਦੀ ਹੈ ਨਾ, ਉਹ ਦਲਾਲਾਂ ਵਾਸਤੇ ਇੱਕ ਮੌਕਾ ਬਣ ਜਾਂਦਾ।
ਹੂੰ।
ਜਿਵੇਂ ਉਹ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਨਾ, ਆਪਦਾ ਮੈਂ ਅਫਸਰ।
ਮੌਕਾ ਬਣ ਜਾਂਦਾ, ਬਿਲਕੁਲ। ਹੂੰ।
ਦਲਾਲੀ ਸਿਸਟਮ ਲਈ ਇਹ ਚੀਜ਼ਾਂ ਬਹੁਤ ਕਾਰਗਰ ਹੁੰਦੀਆਂ।
ਬਿਲਕੁਲ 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 ਸਹੀ ਕਿਹਾ, ਬਿਲਕੁਲ।
ਤਾਂ ਕਾਲੀਆਂ ਭੇਡਾਂ ਹੁੰਦੀਆਂ ਹੀ ਨੇ, ਉਹਨਾਂ ਦੀ ਨਿਸ਼ਾਨਦੇਹੀ ਹੋ ਜਾਂਦੀ ਹੈ। ਤਾਂ ਇਸੇ ਤਰ੍ਹਾਂ ਮਤਲਬ ਕਿ ਇਹ ਇੱਕ ਤਰ੍ਹਾਂ ਨਾਲ ਸਿੰਡੀਕੇਟ ਹੀ ਬਣ ਗਿਆ।
ਜੀ। ਜੀ।
ਉਹ ਥੱਲਿਓਂ ਬੰਦਾ ਫੜਦੇ ਸਨ ਤੇ ਉਹ ਗਾਂਹ ਜਿਹੜਾ ਸੀਗਾ 1.5-2 ਲੱਖ ਰੁਪਈਏ ਤੱਕ ਸੌਦਾ ਮਾਰਦੇ, ਸਾਰਾ ਕੁਝ ਵਿੱਚੇ ਪੈਕੇਜ ਹੀ, ਵੀ ਉੱਕਾ ਪੁੱਕਾ ਪੈਕੇਜ ਹੀ ਆ, ਤੈਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ।
ਹੂੰ। ਜੀ।
ਤੇ ਉਹ ਕੀ ਹੁੰਦਾ ਸੀਗਾ ਕਿ ਜਾਰੀ ਲਾਇਸੈਂਸ ਦਾ ਜਿਹੜਾ ਉਹ ਹੁੰਦਾ ਨਹੀਂ ਹੈ, UID ਸ਼ਾਇਦ ਹੁੰਦੀ ਆ, ਉਹ ਹੀ ਲਾ ਦਿੰਦੇ ਸੀਗੇ।
ਜੀ। ਜੀ। ਹੂੰ।
ਉਹ ਵੀ ਇੱਕ ਵੈਸੇ ਤਾਂ ਪ੍ਰੋਸੀਜਰ ਹੁੰਦਾ ਗਾਂਹ ਜਿਹੜਾ ਗਨ ਹਾਊਸ ਆ, ਗਾਂਹ DC ਤੋਂ ਤਸਦੀਕ ਕਰਵਾਉਂਦਾ, ਦਫ਼ਤਰ ਚੋਂ ਤਸਦੀਕ ਕਰਵਾਉਂਦਾ, ਪਰ ਇਹ ਬੰਦੇ ਬੈਠੇ ਹੋਣੇ ਉੱਥੇ।
ਜੀ। ਜੀ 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 ਜੀ। ਹੂੰ।
ਤਾਂ ਇਦਾਂ ਉਹ ਮਤਲਬ ਕਿ ਜਿਹੜਾ ਲਾਇਸੈਂਸ ਫਰਜ਼ੀ ਬਣਿਆ ਉਹਦੇ ਤੇ ਅਸਲਾ ਵੀ ਜਾਰੀ ਹੋ ਗਿਆ, ਜਾਰੀ ਹੋ ਗਿਆ।
ਜੀ।
ਉਹ ਤੇ ਇੱਕ ਕੋਈ ਲਾਇਸੈਂਸ ਸੀ ਜਿਹੜਾ ਕਿ ਇਦਾਂ ਹੀ ਮਤਲਬ ਕਿ ਇਹਨਾਂ ਨੇ ਚੜਾਇਆ, ਜਦੋਂ ਅਸਲਾ ਚੜਿਆ ਤੇ ਉਦੋਂ ਪਕੜ ਚ ਆ ਗਿਆ ਉਹ।
ਜੀ। ਹੂੰ।
ਜਦੋਂ ਪਕੜ ਚ ਆ ਗਿਆ, ਪੁਲਿਸ ਦੇ ਨੋਟਿਸ ਚ ਆਇਆ। ਉੱਥੇ ਨਾ ਤਰਨਤਾਰਨ ਜ਼ਿਲ੍ਹੇ 'ਚ ਇੱਕ ਬੀਬੀ ਅਫਸਰ ਹੈ, ਮੈਨੂੰ ਨਾਂ ਭੁੱਲ ਗਿਆ, ਕਾਫੀ ਤੇਜ਼ ਤਰਾਰ ਆ।
ਜੀ।
ਇੱਕ ਹੋਰ ਅਫਸਰ ਹੈ, ਕਾਫੀ ਤੇਜ਼ ਤਰਾਰ ਨੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਬਹੁਤ ਤਗੜਾ ਮਾਮਲਾ ਹੈ, ਬਹੁਤ ਵੱਡਾ ਰੌਲਾ ਪਊਗਾ।
ਹੂੰ। ਜੀ।
ਫਿਰ ਉਹਨਾਂ ਨੇ ਮਿੰਟਾਂ 'ਚ ਇਹ ਕੰਮ ਉਧੇੜ ਦਿੱਤਾ। ਹੁਣ ਤੇ ਸਾਰੇ ਬੰਦੇ ਤਕਰੀਬਨ ਫੜੇ ਆ, ਤੇ ਜਿਨ੍ਹਾਂ ਨੇ ਲਾਇਸੈਂਸ ਜਾਰੀ ਕਰਵਾਏ ਸੀ ਉਹ ਫਸ ਗਏ।
ਹੂੰ। ਜੀ।
400-450 ਲਾਇਸੈਂਸ ਹਾਲੇ ਦੱਸੀਦਾ ਵੀ ਇੰਨੇ ਕੁ ਬਣੇ ਆ, ਪਰ ਇਹ ਜ਼ਿਆਦਾ ਹੋ ਸਕਦੇ ਆ, ਜ਼ਿਆਦਾ ਹੋ ਸਕਦੇ ਆ।
ਹੂੰ। ਅੱਛਾ ਜੀ। ਜੀ।
ਤੇ ਹੁਣ ਇਹਦੇ 'ਚ ਬਈ ਸਮੱਸਿਆ ਉਹਨਾਂ ਵਾਸਤੇ ਜ਼ਿਆਦਾ ਕਿ ਇੱਕ ਤੇ ਉਹ ਪੈਸੇ ਵੀ ਖਰਚ ਕੇ ਬੈਠੇ ਜਿਨ੍ਹਾਂ ਨੇ ਲਏ, ਤੇ ਉਲਟਾ ਹੋ ਸਕਦਾ ਮੁਕੱਦਮਾ ਉਹਨਾਂ ਤੇ ਬਣ ਜਾਵੇ।
ਜੀ। ਹੂੰ।
ਵੈਸੇ ਪੁਲਿਸ ਨੇ ਅਪੀਲ ਕੀਤੀ ਸੀ ਕਿ ਸਰੈਂਡਰ ਕਰ ਦਿਓ, ਬਈ ਅਸੀਂ ਕੁਝ ਨਹੀਂ ਕਵਾਂਗੇ, ਸਰੈਂਡਰ ਕਰ ਦਿਓ ਤੁਸੀਂ ਆਪੋ ਆਪਣਾ ਜੋ ਵੀ ਅਸਲਾ ਹੈ, ਲਾਇਸੈਂਸ ਹੈ, ਤਾਂ ਕੋਈ ਗਿਣਤੀ ਵੀ ਹੋ ਜਾਵੇ।
ਜੀ ਜੀ ਜੀ।
ਤੇ ਬਈ ਜਿਹਦੇ ਕੋਲ ਇਸ ਤਰ੍ਹਾਂ ਦਾ ਲਾਇਸੈਂਸ Tarn Taran ਚੋਂ ਖਾਸ ਤੌਰ ਤੇ ਜਿਸਨੇ ਬਣਾਇਆ, ਅਸਲੀ ਹੈ ਨਕਲੀ ਹੈ, ਇੱਕ ਵਾਰੀ ਪੁਲਿਸ ਨੂੰ ਜ਼ਰੂਰ ਵਿਖਾਓ ਕਿ ਭਾਈ ਆਹ ਦੇਖੋ, ਅਸੀਂ ਤੇ ਜੇ ਤੁਸੀਂ ਜਾਇਜ਼ ਵੀ ਬਣਾਇਆ ਤਦ ਵੀ ਦਿਖਾ ਲਓ ਕਿ ਇਹ ਨਾ ਹੋਵੇ ਤੁਸੀਂ ਜਾਇਜ਼ ਬਣਾਇਆ, ਅਗਲੇ ਨੇ ਕਿਸੇ ਹੋਰ ਤੁਹਾਡਾ ਹੀ ਉਹ ਕਿਸੇ ਹੋਰ ਦੇ ਨੰਬਰ ਤੇ ਚਾੜਿਆ ਹੋਵੇ।
ਜੀ। ਜੀ। ਜੀ ਜੀ ਜੀ। ਬਿਲਕੁਲ, ਅਗਲਾ ਵਰਤੀ ਜਾਵੇ।
ਕਿ ਇਸੇ ਤਰ੍ਹਾਂ ਹੀ ਹੋਇਆ ਕਿ ਉਹ ਜਦੋਂ ਕਿਸੇ ਬੰਦੇ ਨੇ ਵੇਖਿਆ ਕਿ ਮੇਰੇ ਨਾਮ ਤੇ ਯਾਰ ਦੋ ਹਥਿਆਰ ਚੜੇ ਪਏ ਨੇ, ਤਾਂ ਉਹ ਪੁਲਿਸ ਕੋਲ ਗਿਆ ਕਿ ਇਹ ਕਮਾਲ ਕਿੱਦਾਂ ਹੋਇਆ।
ਹੂੰ। ਜੀ।
ਸੌਰੀ, ਮੈਂ ਅੱਗੇ ਗਨ ਹਾਊਸ ਦਾ ਜ਼ਿਕਰ ਕੀਤਾ ਨਾ, ਕੋਈ ਬੰਦਾ ਸੀਗਾ, ਉਹਦੇ ਨਾਂ ਤੇ ਦੋ ਹਥਿਆਰ ਬੋਲ ਰਹੇ ਸੀ, ਉਹਨੇ ਇੱਕ ਹਥਿਆਰ ਜਾਰੀ ਕਰਵਾਇਆ ਸੀ, ਉੱਥੋਂ ਸ਼ਾਇਦ ਇਹ ਗੱਲ ਜਿਹੜੀ ਆ ਨਿਕਲੀ ਆ।
ਹੂੰ। ਜੀ। ਹੂੰ। ਜੀ।
ਤੋ ਆਹ ਕਹਾਣੀ ਹੈ ਫਰਜ਼ੀ ਜੋ ਇਹਨਾਂ ਨੇ ਬਣਾਏ ਆ ਬਈ ਲਾਇਸੈਂਸ ਵਗੈਰਾ, ਤੇ ਇਹਦੇ ਚ ਕਾਫੀ ਰਗੜਾ ਫਿਰੇਗਾ ਬੰਦਿਆਂ ਤੇ ਜੀ।
ਜੀ। ਹਰਪ੍ਰੀਤ ਸਿੰਘ ਕਹਿੰਦੇ ਕਿ ਸਾਡੇ ਪਿੰਡ ਵੀ ਦੋ ਲਾਇਸੈਂਸ ਬਣੇ ਇੱਦਾਂ, ਪਰ ਹੁਣ ਡਰ ਲੱਗਿਆ ਹੋਇਆ ਸਾਰਿਆਂ ਨੂੰ। ਉਹ ਤਾਂ ਬਿਲਕੁਲ ਹੋਣਾ ਹੀ ਹੈ ਜੀ, ਹੋਣਾ ਹੀ ਹੈ ਬਿਲਕੁਲ, ਕਿਉਂਕਿ ਇਹ 'ਚ ਬਣਵਾਉਣ ਵਾਲੇ ਦਾ ਵੀ ਓਡਾ ਕਸੂਰ ਨਹੀਂ ਹੁੰਦਾ, ਜਦੋਂ ਕਿਸੇ ਨੂੰ ਮੌਕਾ ਮਿਲਦਾ ਹੈ, ਜ਼ਰੂਰਤ ਹੁੰਦੀ ਹੈ ਤੇ ਅਗਲਾ ਇੱਧਰ ਉੱਧਰ ਕਰਕੇ।
ਉਹ ਡਰ ਤਾਂ ਹੁੰਦਾ ਹੀ ਆ ਨਾ ਕਿ ਫਸ ਜਾਓਗੇ ਤੁਸੀਂ। ਨਹੀਂ, ਅਸੀਂ ਦੇਖੋ, ਮੈਂ ਤੇ ਇੱਕ ਚੀਜ਼ ਕਹੂੰਗਾ ਕਿ ਜੇ ਤੇ ਬਈ ਤੁਹਾਨੂੰ ਲੋੜ ਹੈ ਨਹੀਂਗੀ, ਅਸੀਂ ਇੱਕ ਫੈਸ਼ਨ ਵਜੋਂ ਵੀ ਇਸਤੇਮਾਲ ਕਰਦੇ ਹਾਂ ਨਾ ਇਸ ਚੀਜ਼ ਨੂੰ।
ਹੂੰ। ਜੀ ਜੀ ਜੀ।
ਮੈਨੂੰ ਯਾਦ ਹੈ ਮੇਰਾ ਇੱਕ ਦੋਸਤ ਸੀਗਾ ਤੇ ਉਹ ਬੜਾ ਭੱਜਿਆ ਨਸਿਆ ਕਰੇ ਉਸ ਵੇਲੇ, ਤੇ ਮੈਂ ਉਹਨੂੰ ਪੁੱਛਿਆ ਯਾਰ ਤੂੰ ਕਿੱਥੇ ਜਾਣਾ ਰੋਜ਼ਾਨਾ ਹੀ ਅੱਜ ਕਹਿ ਦੇਣਾ, ਕਿਉਂਕਿ ਮੈਂ ਉਹਦੇ ਕੋਲ ਬਹਿੰਦਾ ਹੁੰਦਾ ਸੀਗਾ, ਮੇਰੇ ਕੋਲ ਬਹਿਣ ਵਾਸਤੇ ਟਿਕਾਣਾ ਨਹੀਂ ਸੀ।
ਜੀ ਜੀ ਜੀ। ਜੀ।
ਤੇ ਕੁਝ ਸਾਲ ਪਹਿਲਾਂ ਦੀ ਗੱਲ ਆ, ਉਦੋਂ ਆਪਣੇ ਤੇ ਇੱਧਰ ਜ਼ਿਲ੍ਹੇ 'ਚ ਕੰਮ ਖੁੱਲ੍ਹਾ ਹੀ ਸੀ।
ਜੀ।
ਤੇ ਉਹ ਮਤਲਬ ਕਿ ਆਖਣ ਲੱਗਾ ਕਿ ਮੈਂ ਲਾਇਸੈਂਸ ਬਣਾਉਣਾ ਪਿਆ। ਤੇ ਮੈਂ ਕਿਹਾ ਯਾਰ ਤੇਰੀ, ਅਸੀਂ ਤੇ ਸਗੋਂ ਚਲੋ ਲੜਾਈਆਂ ਪੜਾਈਆਂ ਵਾਲੇ ਹੁੰਦੇ ਸੀ, ਤੂੰ ਤੇ ਸ਼ਰੀਫ ਆਦਮੀ ਆ, ਵੀ ਤੇਰੀ ਤੇ ਕਿਸੇ ਨਾਲ ਮੈਨੂੰ ਲੱਗਦਾ ਵੀ ਅੱਜ ਤੱਕ ਬਚਪਨ 'ਚ ਵੀ ਲੜਾਈ ਨਹੀਂ ਹੋਈ ਹੋਣੀ, ਤੈਨੂੰ ਕੀ ਲੋੜ?
ਜੀ। ਹੂੰ। ਜੀ।
ਉਹ ਕਹਿੰਦਾ ਹੁਣ ਕਬੀਲਦਾਰ ਹੋ ਗਏ ਯਾਰ, ਤੇ ਵਿਆਹ ਸ਼ਾਦੀਆਂ 'ਚ ਜਾ ਕੇ ਉੱਥੇ ਨੱਚਣਾ ਨੁੱਚਣਾ ਹੁੰਦਾ, ਚੱਲ ਮੂਵੀ 'ਚ ਟੰਗਿਆ ਚੰਗਾ ਲੱਗਦਾ, ਲਓ ਕਰ ਲਓ ਗੱਲ।
ਫੈਸ਼ਨ ਬਣ ਗਿਆ। ਹੂੰ। ਹੂੰ। ਦੱਸੋ ਜੀ।
ਮੈਂ ਕਿਹਾ ਵੀ ਤੂੰ ਚਾਹ ਦਾ ਕੱਪ ਕਹਿ ਕੇ ਤੇ ਚਲਾ ਜਾ ਬਸ, ਮੈਂ ਚਾਹ ਪੀ ਲੈਣਾ ਤੇ ਤੂੰ ਜਾ ਕੇ ਜਾ, ਹੌਲਾ ਹੋ ਜਾ।
ਉੱਦਾਂ ਦੇ ਬਣ ਵੀ ਜਾਣੇ, ਜਿਨ੍ਹਾਂ ਨੂੰ ਲੋੜ ਹੁੰਦੀ ਉਹ ਰਹਿ ਜਾਂਦੇ ਆ।
ਤੇ ਉਹ ਪਤਾ ਨਹੀਂ ਉਦੋਂ ਕਿੰਨੇ ਦਾ ਉੱਥੋਂ ਕਾਨਪੁਰੋਂ ਲੈ ਕੇ ਆਇਆ। ਮੈਂ ਕਿਹਾ ਹੁਣ ਤੈਨੂੰ ਕੀ ਆਖਾਂ ਭਾਈ, ਤੇਰੀਆਂ ਅੱਖਾਂ ਦੇ ਵਿੱਚ ਅਸਲਾ ਉਤਰਿਆ ਹੋਇਆ ਇਸ ਵੇਲੇ।
ਜੀ। ਹੂੰ, ਬਿਲਕੁਲ। ਮੰਨੂ ਇੰਜੀਨੀਅਰ ਜੀ ਕਹਿੰਦੇ ਕਿ ਇੱਕ ਘਰ ਦੇ ਐਡਰੈਸ 'ਤੇ 500 ਪਾਸਪੋਰਟ ਬਣੇ ਹੋਏ ਸੀਗੇ। ਕੁਛ ਵੀ ਉਹਦਾ।
ਪਾਸਪੋਰਟ ਵਾਲਾ ਉਹ ਤੇ ਮੋਗੇ ਦਾ ਪਾਸਪੋਰਟ ਕਾਂਡ ਹੈ ਨਾ, ਉਹ ਮੋਗੇ ਦਾ ਪਾਸਪੋਰਟ ਕਾਂਡ ਆ, ਜਿੱਥੇ ਇੱਕ ਡਾਕੀਆ, ਇੱਕ ਸ਼ਾਇਦ ਪੁਲਿਸ ਮਹਿਕਮੇ ਦਾ ਸੀਗਾ, ਤੇ ਉਹ ਰਲਾ ਕੇ ਉਹਨਾਂ ਨੇ ਐਸਾ ਖੇਡ ਖੇਡਿਆ ਕਿ ਉਹ ਪਾਸਪੋਰਟ ਕਾਂਡ ਉਹਦੇ ਵਿੱਚ ਅੱਜ ਵੀ ਜਿਹੜੇ ਕਈ ਬੰਦੇ ਬਾਹਰ ਬੈਠੇ ਆ ਨਾ ਜਿਹੜੇ, ਉਹ ਇੱਧਰ ਆਉਣ ਤੋਂ ਡਰਦੇ ਆ।
ਹਾਂਜੀ ਹਾਂਜੀ ਹਾਂਜੀ। ਜੀ। ਜੀ। ਹੂੰ।
ਬੜੇ ਬੜੇ ਸਕੈਮ ਹੋਏ ਆ ਜਦੋਂ ਕਹਿ ਲਓ ਕਿ ਵੱਢੀ ਖੋਰੀ ਇਸ ਤਰ੍ਹਾਂ ਦੀ ਚੱਲਦੀ ਹੈ ਤੇ ਕੀ ਕਰੀਏ ਫਿਰ।